ਧੁੱਪ 'ਚ ਬਾਹਰ ਸੁੱਤੀ ਹੋਈ ਮਹਿਲਾ ਨਾਲ ਹੋ ਗਿਆ ਵੱਡਾ ਕਾਂਡ।
मैं धूप में सोई हुई थी, फोन मेरे हाथ से था, ਮਾੜੀ ਜੀ मेरी नींद लगी, उन्होंने चक्कर चुक्कर ला के और नाली मुँह आए स्प्लेंडर से, एक आगे चला रहा था, पीछे मोटरसाइकिल चलाते चलाते खींच के ले गया।
ਲੁਟੇਰੇ ਸ਼ਰੇਆਮ ਮੋਬਾਈਲ ਝਪਟ ਹੋਏ ਫਰਾਰ।
वीवो कंपनी था, उसकी बीस पच्चीस हजार हैगा।
ਸੀਸੀਟੀਵੀ 'ਚ ਕੈਦ ਵਾਰਦਾਤ, ਚੀਕਾਂ ਮਾਰਦੀ ਰਹਿ ਗਈ ਮਹਿਲਾ।
बस चोर अपने मन मर्जी करते हैं, कोई सुनवाई नहीं।
ਸਤਿ ਸ੍ਰੀ ਅਕਾਲ, jagbani ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਆ ਗਗਨਦੀਪ ਸਿੰਘ। ਪੰਜਾਬ 'ਚ ਲੁਟੇਰੇ ਕਿਸ ਤਰੀਕੇ ਨਾਲ ਬੇਖੌਫ ਹੋ ਘੁੰਮ ਰਹੇ ਨੇ, ਕਿਸ ਤਰੀਕੇ ਨਾਲ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਇਸ ਨੂੰ ਸਾਬਤ ਕਰਦੀਆਂ ਤੁਹਾਨੂੰ ਅੱਜ ਕੁਝ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਤੇ ਨਾਲ ਹੀ ਤੁਹਾਨੂੰ ਸੁਚੇਤ ਵੀ ਕਰ ਰਹੇ ਹਾਂ ਕਿ ਭਾਈ ਬਚ ਕੇ, ਨਹੀਂ ਅਜਿਹਾ ਕਾਂਡ, ਅਜਿਹੀਆਂ ਵਾਰਦਾਤਾਂ ਤੁਹਾਡੇ ਨਾਲ ਵੀ ਵਾਪਰ ਸਕਦੀਆਂ ਨੇ। ਦਰਅਸਲ ਇੱਕ ਮਹਿਲਾ ਘਰ ਦੇ ਬਾਹਰ ਆਰਾਮ ਨਾਲ ਮੰਜਾ ਡਾਹ ਕੇ ਸੁੱਤੀ ਹੋਈ ਸੀ ਤੇ ਇਸ ਦੌਰਾਨ ਦੋ ਲੁਟੇਰੇ ਆਏ ਤੇ ਚੰਦ ਸਕਿੰਟਾਂ 'ਚ ਇਸ ਮਹਿਲਾ ਦਾ ਫੋਨ ਝਪਟ ਕੇ ਫਰਾਰ ਹੋ ਗਏ ਤੇ ਇਹ ਮਹਿਲਾ ਇਹਨਾਂ ਲੁਟੇਰਿਆਂ ਵੱਲ ਦੇਖਦੀ ਰਹਿ ਗਈ। ਆਖਰ ਕਿੱਥੇ ਇਹ ਵੱਡੀ ਵਾਰਦਾਤ ਹੋਈ ਹੈ, ਦੇਖੋ ਸਾਡੀ ਇਸ ਖਾਸ ਰਿਪੋਰਟ 'ਚ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਮਹਿਲਾ ਘਰ ਦੇ ਬਾਹਰ ਆਰਾਮ ਨਾਲ ਮੰਜਾ ਡਾਹ ਕੇ ਧੁੱਪ 'ਚ ਸੁੱਤੀ ਹੋਈ ਹੈ। ਇਸ ਦੌਰਾਨ ਹੀ ਦੋ ਸਨੈਚਰ ਮੋਟਰਸਾਈਕਲ ਤੇ ਆਉਂਦੇ ਨੇ ਤੇ ਚੰਦ ਸਕਿੰਟਾਂ 'ਚ ਇਹ ਲੁਟੇਰੇ, ਇਹ ਮੁਲਜ਼ਮ ਮਹਿਲਾ ਦਾ ਮੰਜੇ ਤੇ ਪਿਆ ਮੋਬਾਈਲ ਝਪਟ ਕੇ ਫਰਾਰ ਹੋ ਜਾਂਦੇ ਨੇ ਤੇ ਪੀੜਤ ਮਹਿਲਾ ਇਹਨਾਂ ਲੁਟੇਰਿਆਂ ਵੱਲ ਦੇਖਦੀ ਰਹਿ ਗਈ। ਵਾਰਦਾਤ ਤੋਂ ਬਾਅਦ ਇਲਾਕੇ 'ਚ ਹੜਕੰਪ ਮਚ ਗਿਆ। ਸ਼ਰੇਆਮ ਚਿੱਟੇ ਦਿਨ ਇਹ ਵਾਰਦਾਤ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਲੋਹਾਰਾ ਇਲਾਕੇ ਦੇ ਆਜ਼ਾਦ ਨਗਰ 'ਚ ਇਹਨਾਂ ਲੁਟੇਰਿਆਂ ਵੱਲੋਂ ਇਸ ਮਹਿਲਾ ਨੂੰ ਦਿਨ ਦਿਹਾੜੇ ਆਪਣਾ ਨਿਸ਼ਾਨਾ ਬਣਾਇਆ ਗਿਆ ਹੈ। ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਮਾੜੇ ਅਨਸਰਾਂ ਨੂੰ ਲੈ ਕੇ ਲੋਕਾਂ 'ਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ, ਲੋਕਾਂ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਲੁੱਟ ਦੀ ਸ਼ਿਕਾਰ ਇਸ ਮਹਿਲਾ ਦਾ ਇਸ ਵਾਰਦਾਤ ਤੇ ਕੀ ਬਿਆਨ ਸਾਹਮਣੇ ਆਇਆ, ਇਹ ਤੁਸੀਂ ਉਸ ਦੇ ਮੂੰਹੋਂ ਹੀ ਸੁਣ ਲਓ।
ये सर चार बजे शाम ਨੂੰ ये दो जने थे ਮੁੰਡੇ।
ਕਿਹੜੀ ਬਾਈਕ ਤੇ ਸੀਗੇ?
स्प्लेंडर मोटरसाइकिल। दो तीन चक्कर लाया पहले गली से, कैमरे में आए हुए हैं उन्होंने।
ਹੂੰ।
दो तीन चक्कर। मैं तो सोई हुई थी, मेरी तबीयत खराब थी, शुगर मैं मरीज है, तबीयत मेरी बहुत काफी खराब थी, मैं धूप में सोई हुई थी। फोन मेरे हाथ से था, ਮਾੜੀ ਜੀ मेरी नींद लगी, उन्होंने चक्कर चुक्कर ला के और नाली मुँह आए स्प्लेंडर से, एक आगे चला रहा था, पीछे मोटरसाइकिल अ, चलाते चलाते खींच के ले गया। वीवो कंपनी था, उसकी बीस पच्चीस हजार हैगा। ऐसे मांग करते सर कि उनको कड़ी से कड़ी सजा मिले ਚੋਰਾਂ ਨੂੰ, ਤੇ ਨਾਲੇ ਮੋਬਾਈਲ ਮਿਲਣੀ ਚਾਹੀਏ।
ਹੂੰ ਹੂੰ।
ਬਸ ਚੋਰ ਆਪਣੇ ਮਨ ਮਰਜ਼ੀ ਕਰਦੇ हैं, ਕੋਈ ਸੁਣਵਾਈ ਨਹੀਂ।
ਲੁੱਟ ਦੀਆਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਲੁਟੇਰੇ ਕਿੰਨੇ ਬੇਖੌਫ ਹੋ ਚੁੱਕੇ ਨੇ। ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹਨਾਂ ਨੂੰ ਪ੍ਰਸ਼ਾਸਨ ਦਾ, ਪੁਲਿਸ ਦਾ ਭੋਰਾ ਵੀ ਖੌਫ ਨਹੀਂ ਰਿਹਾ, ਜਿਸ ਕਰਕੇ ਸ਼ਰੇਆਮ ਹੀ ਲੋਕਾਂ ਨੂੰ ਮਾੜੇ ਅਨਸਰਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ। ਸੋ ਲੋੜ ਹੈ ਅਜਿਹੇ ਲੋਕਾਂ ਤੇ, ਮਾੜੇ ਅਨਸਰਾਂ ਤੇ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨ ਦੀ, ਤਾਂ ਕਿ ਅਜਿਹੀਆਂ ਵਾਰਦਾਤਾਂ ਤੇ ਠੱਲ ਪਾਈ ਜਾ ਸਕੇ। Jagbani ਟੀਵੀ ਲਈ ਰਜੇਸ਼ ਗੌਤਮ ਦੀ ਰਿਪੋਰਟ।